ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਬਾ ਤੇਰੇ ਪੈਰ ਬੰਕੀਏ ਨਾਰੇ ਨੀ। ਹਾਏ ਕੰਡਾ ਚੁਬਾ ਤੇਰੇ ਪੈਰ ਬੰਕੀਏ ਨਾਰੇ ਨੀ। ਕੌਣ ਕੱਢੂ ਮੇਰਾ ਕਾਂਡੜਾ ਸਿਪਾਹੀਆ ਵੇ, ਕੌਣ ਸਹੇ ਮੇਰੇ ਪੀੜ ਕਿ ਮੈਂ ਤੇਰੀ ਮਹਿਰ ਮਨਾਏ। ਕੌਣ ਸਹੇ ਮੇਰੇ ਪੀੜ ਕਿ ਮੈਂ ਤੇਰੀ ਮਹਿਰ ਮਨਾਏ ਓਏ।
ਆ ਜਾ ਭਾਈ, ਇੱਕ ਤਾਂ ਗਰਮੀ ਵਾਲੀ ਹੈ, ਠੀਕ ਹੈ, ਇੱਕ
ਬੇਬੇ ਮੈਨੂੰ ਤਾਂ ਨਾ ਚਾਅ ਚ ਹੀ ਮੁੜਕਾ ਆਈ ਜਾਂਦਾ ਹੁਣ।
ਇੰਨਾ ਚਾਅ ਹੋ ਗਿਆ ਵੀ ਹੋਣਾ ਹੀ ਸੀ ਭਾਈ, ਸੁੱਖ ਨਾਲ ਸੋਹਣੀ ਚੀਜ਼ ਦੇਖ ਕੇ ਚਾਅ ਹੀ ਹੁੰਦੇ ਨੇ ਨਾ, ਹੈਨਾ, ਲੱਗਿਆ ਰਹਿੰਦਾ ਸੀ।
ਤੇ ਹੋਰ ਹੁਣ
ਚਲ
ਪਿਆਰੋ ਦੇਖ, ਉਹ ਮੇਰੀ ਬੇਬੇ ਹੈ ਇਕੱਲੀ, ਤੇ ਮੈਨੂੰ ਬੇਬੇ ਬਹੁਤ ਪਿਆਰ ਨਾਲ ਮੈਨੂੰ ਬੇਬੇ ਨੇ ਪਾਲਿਆ ਪੋਸ਼ਿਆ, ਤੇ ਮੈਂ ਚਾਹੁੰਦਾ ਵੀ ਬੇਬੇ ਦੀ ਤੂੰ ਵਧੀਆ ਤਨੋਂ ਮਨੋਂ ਸੇਵਾ ਕਰੇ ਬੇਬੇ ਦੀ।
ਹੁਣ ਤੁਸੀਂ ਫਿਕਰ ਨਾ ਕਰੋ ਜੀ, ਮੈਂ ਬੇਬੇ ਦੀ ਪੂਰੀ ਸੇਵਾ ਕਰੂੰਗੀ। ਨਾਲੇ ਕੰਮ ਕੁੰਮ ਨੂੰ ਤਾਂ ਮੈਂ ਨੇਰੀ ਹਾਂ, ਬੇਬੇ ਨੂੰ ਕਿਸੇ ਕੰਮ ਦੇ ਹੱਥ ਨਹੀਂ ਲਾਉਣ ਦਿੰਦੀ।
ਬਸ ਮੈਨੂੰ ਤੇਰੇ ਕੋਲੋਂ ਇਹੀ ਆਸ ਸੀਗੀ। ਤੇ ਦੂਜਾ ਭਾਈ ਦੇਖ ਮੇਰਾ ਅੱਡ ਹੈਗਾ, ਤੇ ਆਪਾਂ ਤਿੰਨ ਹੀ ਹੈਗੇ, ਤਿੰਨ ਜੀ ਘਰ 'ਚ ਹੈਗੇ ਹੈਗੇ, ਤੇ ਵਧੀਆ ਪਿਆ ਸਾਰਿਆਂ ਨਾਲ ਨਾ ਪਿਆਰ ਨਾਲ ਰਹਿਣਾ ਤੇ ਸਾਰਾ ਕੰਮ ਧੰਦਾ ਜ਼ਿੰਮੇਵਾਰੀ ਨਾਲ ਤੈਂ ਕਰਨਾ।
ਕੋਈ ਗੱਲ ਨਹੀਂ ਜੀ, ਇਹ ਗੱਲਾਂ ਤਾਂ ਕਹਿਣ ਦੀ ਮੈਨੂੰ ਲੋੜ ਹੀ ਨਹੀਂ, ਮੈਂ ਤਾਂ ਆਪ ਹੀ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਹਾਂ, ਸਾਰਾ ਕੰਮ ਕਰਿਆ ਕਰੂੰਗੀ।
ਸੱਚੀ ਮੈਨੂੰ ਤਾਂ ਰੂਹ ਖੁਸ਼ ਹੋ ਗਈ ਮੈਨੂੰ ਆਹ ਗੱਲ ਸੁਣ ਕੇ ਤੇਰੀ। ਬੇਬੇ ਨੂੰ ਵੀ ਬਹੁਤ ਚਾਅ ਚੜ੍ਹਨਾ ਹੈਗਾ।
ਲਓ ਪਾਣੀ ਲੈ ਲਓ।
ਲੈ ਪਾਣੀ ਲਓ।
ਚੱਲ ਭਾਈ, ਜਿਉਂਦੇ ਵਸਦੇ ਰਹੋ, ਰੱਬ ਵੱਡੀਆਂ ਉਮਰਾਂ ਕਰੇ, ਹਨਾ। ਬਲਾਈ ਸੋਹਣੀ ਜੋੜੀ ਬਣ ਗਈ, ਪਰਮਾਤਮਾ ਨੇ ਸੁਣ ਲਈ, ਹਨਾ।
ਬਸ ਬੇਬੇ ਤੂੰ ਖੁਸ਼ ਚਾਹੀਦੀ ਆ।
ਕਈ ਵਾਰੀ ਛੰਨਾ ਫੁੱਟ ਕੇ ਠੂਠਾ ਮਿਲਦਾ, ਕਈ ਵਾਰੀ ਠੂਠਾ ਫੁੱਟ ਕੇ ਛੰਨਾ ਮਿਲ ਜਾਂਦਾ, ਹਨਾ।
ਛੰਨਾ ਮਿਲਦਾ, ਬਿਲਕੁਲ ਸਹੀ ਗੱਲ ਹੈ ਬੇਬੇ ਤੇਰੀ।
ਤੈਨੂੰ ਤਾਂ ਹੁਣ ਛੰਨਾ ਹੀ ਮਿਲ ਗਿਆ, ਕਦਰ ਕਰੀ ਇਹਦੀ।
ਨਾ ਬੇਬੇ ਪੂਰੀ ਕਦਰ ਕਰੂ।
ਉਹ ਵੱਡੇ ਮੰਗੂ ਨਾ ਦੇਖ ਲੈ। ਚੱਲ ਹੁਣ ਇਹਦੇ ਨਵੀਂ ਨਮੇਲੀ ਕੋਲੇ ਕੀ ਗੱਲ ਕਰਾਂ, ਚੁੱਪੀ ਭਲੀ ਆ ਉਹਦੀ।
ਭਾਈ ਪੈ ਗਿਆ ਜਾਨ ਨੂੰ। ਪਹਿਲਾਂ ਉਹ ਰੁੱਸ ਕੇ ਭੱਜ ਗਈ, ਹੁਣ ਕਹਿੰਦੀ ਮੈਂ ਪਿੰਡ ਜਾ ਕੇ ਮੇਰੀ ਮਾਂ ਨੂੰ ਪੁੱਛਦੀ ਆ।
ਬੇ ਮੇਰੀ ਗੱਲ ਸੁਣ, ਕਿੱਥੋਂ ਆਇਆ ਤੂੰ?
ਉਹ ਪੁੱਛਣਾ ਬੇਬੇ ਮੈਨੂੰ ਨਾ ਅੱਜ ਛੇੜ, ਮੈਂ ਤਾਂ ਬੜਾ ਦੁਖੀ ਆ ਧਰਮ ਨਾਲ।
ਹਾਂ, ਕੀ ਹੋ ਗਿਆ? ਕੋਈ ਗੱਲ ਦੱਸੇਗਾ ਫੇਰ ਵੀ ਨਾ ਉਹ ਦਿਸੀ ਐ।
ਉਹ ਕੀ ਦੱਸਾਂ, ਉਹ ਜਿਹੜੀ ਮੇਰੇ ਸਾਲੀ ਦੀ ਮੇਰੀ ਸਾਲੀ ਆਈ ਸੀ ਨਾ
ਹਾਂ,
ਹਾਂ।
ਰਾਤ ਦੀ, ਪਤਾ ਨਹੀਂ ਕਿੱਧਰ ਗਈ ਆ ਕਿੱਧਰ ਨਾ। ਤੇ ਉਹ ਫਿਰ ਉਹਨੂੰ ਗੁਲਾਬ ਨੂੰ ਭੇਜਿਆ ਪਿੰਡ, ਮੈਂ ਕਿਹਾ ਤੂੰ ਭੱਜ ਨਾ, ਲੜ ਕੇ ਬਾਗੀ ਲੈ।
ਅੱਛਾ,
ਲੜਕੇ ਤਾਂ ਗ- ਬਾਗੀ ਤੇ ਮੈਂ ਤਾਂ ਅਸੀਂ ਅਹ, ਚੁੰਨੀ ਚੜਾਵਾ ਕੀਤਾ ਸੀ ਉੱਥੋਂ, ਤੇਰੇ ਮਾਮੇ ਕਹਿੰਦੇ ਸਾਰਾ ਕੁਝ ਕਰਤਾ ਸੀ, ਉਹਦੇ ਨਾਲ ਨਿਬੜ ਨਬੜਾ ਹੋ ਗਈ ਸੀਗੀ। ਠੀਕ ਹੈ, ਉੱਥੇ ਚੁੰਨੀ ਚੜਾਵਾ ਕਰਕੇ ਤੇ ਇਸ ਤਾਂ ਭਾਈ ਚੜਾ ਲਿਆ। ਮੈਂ ਆਖਿਆ ਮੂਹਰੇ ਆਉਂਦਿਆਂ ਨੂੰ ਸਾਨੂੰ ਸਾਰਾ ਕੁਝ ਕਰੋਗੇ ਤੁਸੀਂ, ਤੁਸੀਂ ਤਾਂ ਕੁਝ ਵੀ ਨਹੀਂ ਕੀਤਾ, ਤੁਸੀਂ ਸਮਾਂ ਦੀ ਬਾਹਰ ਅੜੇ ਪਏ ਸੀਗੇ।
ਉਹ ਚੱਲ ਉਹ ਮਾਂ ਮੈਨੂੰ ਤਾਂ ਪਤਾ ਨਹੀਂ। ਚੱਲ ਛੋਟੇ ਭਾਈ ਵਧਾਈਆਂ ਤੈਨੂੰ ਤਾਂ, ਪਰ ਹੁਣ ਤੈਨੂੰ ਪਤਾ ਹੀ ਹੈ ਰਿੰਕੂ ਕੀ ਕੁਛ ਹੋਇਆ ਆਪਣੇ, ਤੂੰ ਤਾਂ ਹੈ ਨਹੀਂ ਸੀ ਬੇਬੇ ਇੱਥੇ।
ਤੈਨੂੰ ਵੀ ਸਵਾ ਵਧਾਈਆਂ ਵੱਡੇ ਭਾਈ।
ਹੁਣ ਰਾਤ ਦੀ ਗਈ ਆ, ਹੈਂ ਕੀ ਮੂੰਹ ਦਿਖਾਵਾਂਗੇ ਪਿੰਡ 'ਚ?
ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਆਹ ਸਿਆਣਪ ਸੋਚਦਾ ਵੀ ਭਾਈ ਮੇਰੀ ਤਾਂ ਮਾਂ ਘਰੇ ਹੈ ਨਹੀਂ, ਉਹਨੂੰ ਇੱਕ ਦਿਨ ਲਿਆਉਂਦਾ ਤਾਂ ਦੂਜੇ ਦਿਨ ਛੱਡਿਆ ਆਉਂਦਾ। ਤੂੰ ਉਹਨੂੰ ਰੱਖਿਆ ਕਿਉਂ ਸੀ ਘਰੇ ਜਦੋਂ ਮੈਂ ਹੀ ਨਹੀਂ ਸੀ ਘਰੇ ਗਲਦੀ?
ਓਏ ਉਹ ਦੇਖ ਭੈਣ ਭੈਣ ਕਰਦੀ ਨੇ ਰੱਖ ਰੱਖਿਆ ਸੀ, ਹੁਣ ਮੈਂ ਘਰੋਂ ਕੱਢ ਦਿੰਦਾ?
ਭੈਣ ਭੈਣ ਕਰਦੀ ਨੇ ਰੱਖ ਲਿਆ, ਫਿਰ ਆਹ ਸਿਰ 'ਚ ਸਵਾਹ ਪਾਤੀ ਨਾ, ਚਾਰ ਸ਼ਰੀਕ ਕੀ ਕਹਿਣਗੇ ਆਪਾਂ ਨੂੰ?
ਮੈਂ
ਸ਼ਰੀਕਾਂ 'ਚ ਤਾਂ ਨੱਕ ਵਢਾਤਾ ਆਪਣਾ ਤਾਂ।
ਮੈਨੂੰ ਕਿਹੜਾ ਮਿਲ ਜਾਣ ਦੇ, ਵੱਢੂਗਾ ਟੋਟੇ ਕਰ ਕਰਕੇ ਉਹਦੇ।
ਟੋਟੇ ਕਰ ਕਰ ਵੱਢੂਗਾ।
ਉਹ ਮੈਨੂੰ ਐਂ ਲੱਗਦਾ ਵੀ ਆ ਜੱਗੀ ਤੇ ਬੱਬੂ ਵਰਗੇ ਮਗਰ ਤੁਰੇ ਫਿਰਦੇ ਸੀ ਉਹਦੇ ਕੁੜੀ ਦੇ, ਕਿਤੇ ਇਹਨਾਂ ਨੇ ਨਾ ਕੋਈ ਚੰਦ ਚਾੜਤਾ ਹੋਵੇ।
ਲੈ ਮਗਰੋਂ ਲੱਗੇ ਫਿਰਦੇ ਸੀ, ਫਿਰ ਤੂੰ ਕਿੱਥੇ ਸੀਗੇ? ਤੇਰੀਆਂ ਫੁੱਟੀਆਂ ਸੀ, ਤੂੰ ਉਹ ਕਹਿ ਨਾ ਸਕਿਆ ਉਹਨਾਂ ਨੂੰ ਵੀ ਭਾਈ ਸਾਡੀ।
ਉਹ ਬੇਬੇ ਮੈਂ ਇਹਨੂੰ ਵੱਡੇ ਭਾਈ ਨੂੰ ਕਈ ਵਾਰੀ ਦੱਸਿਆ ਸੀ ਉਹਨਾਂ ਬਾਰੇ ਵੀ ਇਹਨਾਂ ਤੋਂ ਤੂੰ ਘਰੇ ਨਾ ਵੜਨ ਦਿਆ ਕਰ, ਉਹ ਘਰੇ ਵੀ ਆਉਂਦੇ ਰਹੇ ਇੱਥੇ।
ਉਹਦੇ ਸੱਪ ਤੋਂ ਤਾਂ ਬਾਅਦ ਚ ਆਉਂਦੇ ਰਹੇ ਆ, ਆਪਣੇ ਹੁੰਦੇ ਤਾਂ ਕਿਤੇ ਬੜੇ ਨਹੀਂ ਸੀ। ਜਦੋਂ ਆਪਾਂ ਵਗ ਜਾਂਦੇ ਦੋਨੇ ਭਾਈ ਤੇ ਮਗਰ ਭੱਜਿਆ ਆਉਂਦੇ। ਨਹੀਂ ਮੇਰੀ ਗੱਲ ਸੁਣ ਲੈ, ਮੈਂ ਰਪਟ ਲਿਖਾਇਆ ਆ ਤੇ ਬੱਬੂ ਦਾ ਨਾਂ ਤਾਂ ਮੈਂ ਲਿਖਾਇਆ ਆ, ਤੇ ਆਹ ਮੇਰੇ ਸਾਲ ਦਾ ਮੇਰੇ ਦਿਮਾਗ ਚੋਂ ਨਿਕਲ ਗਿਆ।
ਹਾਂ ਕੋਈ ਨਾ, ਜਦੋਂ ਪੁਲਿਸ ਇੱਥੇ ਆਈ ਆਪਾਂ ਉਦੋਂ ਦੱਸ ਦਾਂਗੇ, ਜੱਗੀ ਦਾ ਨਾਂ ਉਦੋਂ ਦੱਸ ਦਾਂਗੇ ਵੀ ਇਹਨੂੰ ਵੀ ਫੜੋ ਸਾਲੇ ਨੂੰ, ਪਤਾ ਕਰੋ।
ਮੇਰੀ ਗੱਲ ਸੁਣ, ਕਾਹ ਨੂੰ ਜਦੋਂ ਬੱਬੂ ਦੇ ਵੱਜੇ ਚਾਰ ਡੰਡੇ ਨਾ ਚਿੱਤੜਾਂ ਤੇ, ਉਹ ਤਾਂ ਪੁੱਟ ਪੁੱਟ ਦੱਸੂ ਇਹਨਾਂ ਦਾ ਨਾਂ।
ਹਾਂ ਹਾਂ ਆਪੇ ਲਿਆਉਣਗੇ, ਕਿੱਥੋਂ ਲਿਆਏ ਨੇ ਰਾਤ ਨੂੰ, ਕਿੱਥੇ ਛੱਡ ਕੇ ਆਏ ਨੇ।
ਹਾਂ, ਛੱਡ ਕੇ ਆਏ ਨੇ।
ਆਉਂਦੇ ਹੀ ਆ ਬਸ ਦਸ ਵੀਹ ਮਿੰਟਾਂ 'ਚ ਪੁਲਿਸ ਆ ਜਾਊਗੀ।
ਬਸ ਠੀਕ ਹੈ ਫਿਰ, ਕੋਈ ਨਾ ਲੱਗ ਜੂ ਪਤਾ।
ਹਾਂ ਤੇ ਭਰਜਾਈ
ਬੇ ਬਦਨਾਮੀ ਤਾਂ ਹੋ ਜੂ ਨਾ, ਇਹ ਸਰੀ- ਸ਼ਰੀਕਾਂ ਨਾਲ ਬੈਰ ਪੈ ਜੂਗਾ ਆਪਣਾ।
ਉਹ ਫਿਰ ਹੁਣ ਕੀ ਕਰੀਏ, ਜਦੋਂ ਮਾੜੀ ਆਈ ਸੀ ਮਾੜਾ ਕਰ ਗਈ।
ਵੇ ਕੋਈ ਦਿਮਾਗ ਤੋਂ ਕੰਮ ਲਈਦਾ ਹੁੰਦਾ ਹੈ। ਪਹਿਲਾਂ ਤਾਂ ਇੰਨੇ ਜਦੋਂ ਮੈਂ ਨਹੀਂ ਘਰੇ ਹੈਗੀ, ਤੈਨੂੰ ਰੱਖਣ ਦੀ ਲੋੜ ਹੀ ਨਹੀਂ ਸੀ ਉਹਨੂੰ। ਅਗਲਾ ਸੌ ਪੱਥਣੇ ਪੱਥਦਾ, ਫਿਰ ਉਹੀ ਉਹੀ ਉਹਨਾਂ ਦੇ ਹੁਣ ਮ- ਮਾਂ ਪਿਓ ਉਹ ਬਣ ਜਾਣਗੇ ਆਪਣੇ ਉੱਤੋਂ ਦੀ ਵੀ ਤੁਸੀਂ ਐਂ ਕਰਤਾ।
ਚੱਲ ਬੇਬੇ ਜੋ ਕੁਛ ਮਰਜ਼ੀ ਹੋ ਗਿਆ, ਠੀਕ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਜਿਹੜੀ ਆ ਪੜਨ ਜੇ ਲਾ ਰੱਖੀ ਆ ਨਾ, ਉਹ ਕਹਿੰਦੀ ਮੈਂ ਪੜ੍ਹ ਕੇ ਅਫਸਰ ਲੱਗੂ, ਮੈਨੂੰ ਲੱਗਦਾ ਡੀਸੀ ਲੱਗ ਗਈ ਹੁਣ ਤਾਂ।
ਆਹ, ਕਿਹੜੇ ਅਫਸਰ ਲੱਗਦੀਆਂ ਨੇ ਬਾਈ?
ਨਹੀਂ ਕਰਾ ਲੈ ਵੀ ਤੇਰਾ ਤਾਂ ਹੋ ਗਿਆ ਹੋ ਗਿਆ ਹੁਣ ਵਿਆਹ, ਠੀਕ ਆ।
ਕੋਈ ਅਫਸਰ ਨਹੀਂ ਲੱਗਦੀਆਂ।
ਮੈਨੂੰ ਨਾ ਰੋਕਿਓ, ਮੈਂ ਤਾਂ ਨਾ ਜਦੋਂ ਪਤਾ ਲੱਗ ਗਿਆ ਮੈਂ ਤਾਂ ਮਾਰ ਕੇ ਸੁੱਕਣੇ ਪਾਊ, ਮੈਂ ਤਾਂ ਹੁਣ ਇਹੀ ਰਾਹ ਜਾਊਂ
ਪਤਾ ਐ ਟਿੰਡੀਆਂ ਲੈਣੀਆਂ ਨੇ ਮਾਰਨ ਨੂੰ ਕਿਸੇ ਦੀ ਧੀ, ਕਿਸੇ ਦਾ ਕੁਛ।
ਨਾ। ਮੈਂ ਤਾਂ ਉਹਨੂੰ ਵੀ ਨਹੀਂ ਲਿਆਉਂਦਾ, ਉਹ ਵੀ ਆਏ ਜੀ
ਹਾਂ
ਕੋਈ ਨਾ, ਪੁਲਿਸ ਪੁਲਿਸ ਆ ਜੂਗੀ, ਪੁਲਿਸ ਆ ਜੂਗੀ, ਪੁਲਿਸ ਆਪਦਾ ਕੰਮ
ਆ, ਮੈਨੂੰ ਤਾਂ ਸ਼ੱਕ ਸੀ ਉਹ ਤੇ।
ਹਾਂ ਲੈ, ਤੂੰ ਮਾ- ਤੂੰ ਮਾਰ ਦੇ।
ਆਪੇ ਕਰੂ, ਆਪੇ ਕੁੜੀ ਨੂੰ ਲੱਭ ਕੇ ਲਿਆਊ, ਜਿਨ੍ਹਾਂ ਨੇ ਕੋਈ ਕੀਤਾ ਉਹ ਆਪੇ ਫੜੂ ਉਹਨਾਂ ਨੂੰ,
ਹਾਂ, ਤੂੰ ਮਾਰ ਦੇਂਗਾ ਤਾਂ
ਫਿਰ ਤੂੰ ਫਸ ਜਾਏਗਾ।
ਮੈਂ ਤਾਂ ਬਾਜੂ ਯਾਰ, ਮੈਂ ਤਾਂ ਉਹਨੂੰ ਵੀ ਨਹੀਂ ਲਿਆਉਂਦਾ ਗੁਲਾਬ ਨੂੰ।
ਜੇਲ੍ਹ 'ਚ ਫਸ ਜਾਏਗਾ। ਹਾਂ, ਹੁਣ ਆਪਦਾ ਵੀ ਆਪਦਾ ਥੋੜੀ ਪੱਟਣਾ ਹੈ।
ਇਹ ਜੀ ਉਹ ਵੀ ਇਹ ਜੀ, ਮੈਨੂੰ ਤਾਂ ਕਿੱਦਾਂ ਦਾ ਸ਼ੱਕ ਸੀ।
ਉਹ ਯਾਰ ਮੈਂ ਤਾਂ
ਆਹ ਪੱਟਿਆ ਜਾਣ ਦੇ।
ਹਾਂ
ਮਸਾਂ, ਮੇਰੀ ਗੱਲ ਸੁਣ
ਹਾਂ ਉਹ ਮੈਨੂੰ ਨਾ ਸਮਝਾਓ ਯਾਰ, ਤੁਸੀਂ ਆਪਦੇ ਸ਼ਗਨ ਮਨਾਓ,
ਉਹ ਬੇਬੇ,
ਲੈ
ਮੇਰਾ ਦੁੱਖ ਨਾ ਮਨਾਓ।
ਮੈਂ ਤਾਂ ਮਸਾਂ ਦੇਖਿਆ ਲੈ ਵਿਆਹ ਕਰਾਇਆ ਦਵਾਈ ਮੈਂ, ਮੈਨੂੰ ਤਾਂ ਇੱਕ ਪਾਸੇ ਉਹਦਾ ਚਾਅ, ਦੂਜੇ ਪਾਸੇ ਇਹਨੇ ਜੱਬ ਖਾਨਾ ਖੜਾ ਕਰਤਾ।
ਉਹ ਕ- ਨਾਲੇ ਅਗਲਾ ਕਹਿੰਦੇ ਇਹਨਾਂ ਦੇ ਲੀਏ ਤੁਰ ਗਈ ਵੀ ਦੁਬਾਰੇ ਦੁਬਾਰੇ ਵਿਆਹੀ ਜਾਂਦੇ ਨੇ।
ਹੁਣ ਹੁਣ ਇਹ ਕਹਿੰਦਾ ਲੈ ਕੇ ਮੈਂ ਛੱਡ ਦੂੰ।
ਐ ਕਿਵੇਂ ਛੱਡ ਦੂ? ਚੱਲ ਹੁਣ ਹਰਖ ਚ ਕਹਿੰਦਾ ਇਹ ਤਾਂ।
ਉਹ ਵੀ ਬੇਬੇ ਗਈ ਹੋਣੀ ਉਹਨੂੰ ਆਪਦੇ ਪੇਕੇ ਪੂਕੇ ਦੇਖਣ ਕਿਤੇ।
ਹਾਂ, ਉਹਨੇ ਤਾਂ ਜਾਣਾ ਹੀ ਸੀ ਫਿਰ।
ਚਲ ਆ ਜਾ ਬੇਬੇ ਅੰਦਰ, ਕੋਈ ਨਾ ਜਦੋਂ ਪੁਲਿਸ ਆ ਗਈ ਦੇਖੀ ਜਾਊ ਫਿਰ ਉਦੋਂ।
ਪਿਆਰੋ, ਚਾਹ ਬਣ ਗਈ?
ਚਾਹ ਤਾਂ ਬਣਾ ਦਿੰਨੀ ਆ ਜੀ। ਆਹ ਰੌਲਾ ਜਿਹਾ ਕਾਹਦਾ ਪਈ ਜਾਂਦਾ ਸੀ? ਬਾਹਲਾ ਹੀ ਰੌਲਾ ਜਿਹਾ ਪਈ ਜਾਂਦਾ ਸੀ, ਭੱਜ ਗਈ ਭੱਜ ਗਈ ਐਂ ਜੀ ਸੁਣਿਆ ਮੈਨੂੰ।
ਪਿਆਰੋ, ਉਹ ਤਾਂ ਗੱਲ ਕੁਛ ਨਹੀਂ, ਉਹ ਵੱਡੇ ਭਾਈ ਦੀ ਸਾਲੀ ਆਈ ਹੋਈ ਸੀ, ਉਹ ਇੱਥੇ ਕਿਤੇ ਆਪਦੀ ਸਹੇਲੀ ਸਹੂਲੀ ਕੋਲੇ ਬਾਗੀ ਕਿਸੇ ਦੇ ਘਰੇ।
ਅੱਛਾ
ਇਹ ਕਮਲਾ ਰੌਲਾ ਪਾਉਣ ਲੱਗ ਗਿਆ ਅਖੇ ਲੱਭ ਨਹੀਂ ਰਹੀ, ਲੱਭ ਨਹੀਂ ਰਹੀ, ਤੇ ਨਾਲੇ ਪੁਲਿਸ ਰਪਟ ਕਰਾਇਆ। ਉਹ ਇੱਥੇ ਹੀ ਹੋਣੀ ਕਿਤੇ ਉਹ।
ਅੱਛਾ,
ਉਹ ਤਾਂ ਕੁਛ ਕੋਈ ਗੱਲ ਨਹੀਂ ਬਾਹਲੀ ਵੱਡੀ।
ਮੈਨੂੰ ਐਂ ਜੇ ਕਿਉਂ ਲੱਗਦਾ ਵੀ ਕੋਈ ਗੱਲ ਜੀ ਲੁਕੋ ਰਹੇ ਹੋ। ਉਹਦੇ ਬੇਬੇ ਜਦੋਂ ਪਾਣੀ ਫੜਾ ਰਹੀ ਸੀ ਆਪਾਂ ਨੂੰ, ਬੇਬੇ ਵੀ ਕਹਿੰਦੀ ਸੀ, ਕਹਿੰਦੀ ਚੱਲ ਇਹਦੇ ਨਵੀਂ ਨਵੇਲੀ ਮੂਹਰੇ ਕੀ ਦੱਸਾਂ ਹੁਣ।
ਨਹੀਂ ਨਹੀਂ ਪਿਆਰੋ, ਕੋਈ ਨਾ, ਤੈਨੂੰ ਸਾਰੀ ਗੱਲ ਦਾ ਹੌਲੀ ਹੌਲੀ ਪਤਾ ਲੱਗ ਜੂ, ਕੋਈ ਐਡੀ ਗੱਲ ਨਹੀਂ ਹੈਗੀ ਗੀ। ਇਹ ਤਾਂ ਐਵੇਂ ਕਮਲਾ ਰੌਲਾ ਪਾਈ ਜਾਂਦਾ। ਮੈਨੂੰ ਚਾਹ ਲਿਆ ਕੇ ਦੇ ਦੇ।
ਬਣਾਉਣੀ ਆ ਜੀ ਮੈਂ ਚਾਹ। ਮੈਨੂੰ ਤਾਂ ਲੱਗਦਾ ਕੁਛ ਲੁਕੋ ਰਹੇ ਨੇ ਇਹ ਮੈਥੋਂ। ਇਹਨਾਂ ਤਾਂ ਰੌਲਾ ਪਾਈ ਜਾਂਦੇ ਸੀ, ਭੱਜ ਗਈ ਭੱਜ ਗਈ ਕਰੀ ਜਾਂਦੇ ਸੀਗੇ। ਚਲ ਕੋਈ ਨਹੀਂ, ਹੌਲੀ ਹੌਲੀ ਇਹਨਾਂ ਤੋਂ ਪੁੱਛ ਲੂੰਗੀ ਮੈਂ।
ਜਨਾਬ, ਮੈਨੂੰ ਤਾਂ ਇੱਥੇ ਕਿਤੇ ਲੱਗਦਾ ਘਰ ਉਹਨਾਂ ਦਾ।
ਸਤਿ ਸ੍ਰੀ ਅਕਾਲ ਜਨਾਬ, ਸਤਿ ਸ੍ਰੀ ਅਕਾਲ।
ਇਹ ਤੋਂ ਪੁੱਛ ਯਾਰ ਕਿੱਥੇ ਆਓ।
ਬੱਬੂ ਦਾ ਘਰ ਕਿੱਥੇ ਜੇ ਹੈ?
ਆਹ ਦੇਖੋ ਜੀ, ਮੈਂ ਦੱਸਦਾ ਜਨਾਬ, ਇੱਥੋਂ ਆਏ ਮੋੜ ਮੁੜ ਕੇ ਦੋ ਘਰ ਛੱਡ ਕੇ ਤੀਜਾ ਘਰ ਬੱਬੂ ਦਾ।
ਹੂੰ। ਠੀਕ ਹੈ।
ਜੇ ਘਰੇ ਬਾਈ ਚਾਂਸ ਨਾ ਹੋਇਆ ਤਾਂ ਇੱਥੇ ਸਾਡੇ ਇੱਕ ਨਾ ਊਂ ਵਿਹਲਾ ਜਿਹਾ ਥਾਂ ਪਿਆ ਸੱਥ 'ਚ, ਉੱਥੇ ਬੈਠਾ ਉਹ ਲਫੰਡਰ।
ਹੂੰ। ਠੀਕ ਹੈ।
ਤੂੰ ਨਾਲ ਹੀ ਚੱਲ ਵੜ ਸਾਡੇ, ਤੂੰ ਦੱਸ ਦੱਸ ਦੀ ਘਰ ਕਿੱਥੇ ਹੈ।
ਤੁਹਾਨੂੰ ਪਤਾ ਹੀ ਮੇਰੀ ਤਾਂ ਦੁਸ਼ਮਣੀ ਪੈ ਗਈ ਹੈਂ, ਮੇਰੀ ਤਾਂ ਅੱਗੇ ਸਾਲੀ ਭੱਜ ਗਈ, ਤੁਹਾਨੂੰ ਪਤਾ ਹੈਂ, ਸਾਰਾ ਕੁਛ ਤਾਂ ਮੇਰਾ ਹੋਇਆ ਪਿਆ। ਜੇ ਮੈਂ ਅੱਜ ਨਾਲ ਵਗ ਗਿਆ ਮੇਰਾ ਤਾਂ ਜਮਾਂ ਹੀ ਬੈਡ ਹੋ ਜੂ ਜੇ ਉਹ ਚੋਂ ਨਾ ਨਿਕਲਿਆ ਕੁਛ ਊਂ। ਪਰ ਮੈਨੂੰ ਯਕੀਨ ਆ। ਸੱਚ ਤੁਹਾਨੂੰ ਮੈਂ ਜਨਾਬ ਇੱਕ ਗੱਲ ਹੋਰ ਦੱਸਦਾ, ਉਹਦੇ ਮਾਰੋ ਪਟਾ, ਉਹ ਨੌ ਇੱਕ ਅੱਧੇ ਦਾ ਹੋਰ ਲਊਗਾ।
ਅੱਛਾ,
ਇਹਨਾਂ ਦਾ ਗਰੁੱਪ ਆ ਜੀ ਕਈ ਜਣਿਆਂ ਦਾ।
ਅੱਛਾ ਠੀਕ ਹੈ, ਦੁਸ਼ਮਣੀ ਤੋਂ ਡਰਦਾ ਤੂੰ।
ਨਾ ਤੈਨੂੰ ਕਿਵੇਂ ਪਤਾ ਹੈ?
ਮੇਰੀ ਸਾਲੀ ਸੀ ਜੀ, ਮੇਰੇ ਘਰੇ ਧੱਕੇ ਖਾਂਦੇ ਸੀ ਇਹ। ਜਦੋਂ ਮੈਂ ਖੇਤ ਵਗ ਜਾਂਦਾ ਮੇਰੇ ਸਾਲੇ ਮੇਰੇ ਘਰੇ ਬੜੇ ਰਹਿੰਦੇ ਸੀ।
ਉਹ ਜਨਾਬ, ਇਹ ਨਹੀਂ ਕੀ ਦੱਸਣਾ, ਜੋ ਆਪਾਂ ਹੀ ਪਤਾ ਕਰਦੇ ਤਾਂ ਪਹਿਲਾਂ ਹੀ ਰੋਈ ਜਾਂਦਾ ਹੈਗਾ।
ਚੱਲ ਤੂੰ ਜਾ ਸੀ ਆਪਣੇ ਆਪ ਦੇਖਦੇ ਆ।
ਹੋਰ ਜਨਾਬ, ਬਸ ਆਪਾਂ ਲੱਗਦਾ ਸੀ ਨੇੜੇ ਤੇੜੇ ਹੋਊਗਾ, ਮਿਲ ਜਾਣਾ ਇੱਥੇ ਹੀ ਆਪਾਂ ਨੂੰ ਉਹ।
ਹਾਂ ਦੇਖ ਲੈਣੇ ਇੱਥੇ ਉਹਨਾਂ ਦੇ ਘਰ ਜਾਂਦੇ ਆਪਾਂ।
ਆਹਾ ਓਏ ਓਏ, ਆਹ ਕਿੱਥੋਂ ਮੱਥੇ ਲੱਗ ਗਏ ਓਏ? ਐਂ ਕਰ ਮਿੱਤਰਾ, ਭੱਜ ਚੱਲ। ਇਹਨਾਂ ਦਾ ਕੀ ਪਤਾ ਕਾਹਦਾ ਚਲਾਨ ਕੱਟ ਦੇਣ ਕੰਜਰ ਦੇ।
ਓਏ ਆ ਕੇ ਭਾਈ ਬਾਬੂ
ਓਏ ਖੜਾ ਖੜਾ ਖੜਾ।
ਜਨਾਬ, ਮੈਂ ਨਹੀਂ ਬੱਬੂ, ਮੈਂ ਤਾਂ ਜੱਗੀ ਆ ਜਨਾਬ।
ਆ ਜਾ, ਇਹ ਤਾਂ ਕੋਈ ਜੱਗੀ ਹੈ, ਆਪਾਂ ਬੱਬੂ ਨੂੰ ਫੜਨਾ ਹੈ।
ਹੋ ਉਹ ਉਹ ਜਨਾਬ, ਸਾਰਾ ਪਿੰਡ ਭੁੱਕੀ ਖਾਂਦਾ, ਕੋਈ ਹੋਣਾ ਭੁੱਕੀ ਭਾਕੀ ਖਾਣ ਵਾਲਾ।
ਇਹ ਭੱਜ ਕਿਵੇਂ ਗਿਆ ਪਰ?
ਆਜੋ ਆਪਾਂ ਬੱਬੂ ਨੂੰ ਲੱਭਦੇ ਹਾਂ। ਜਨਾਬ, ਸਾਰਾ ਪਿੰਡ ਗਾਦਾ, ਮੈਨੂੰ ਨਹੀਂ ਲੱਗਦਾ ਅੱਜ ਮਿਲੂਗਾ ਉਹ। ਉਹ ਗੱਲ ਸੁਣ,
ਇਹ ਤਾਂ ਪੁੱਛਿਆ
ਹਾਂਜੀ, ਮੈਂ ਹੀ ਆ ਜੀ ਬੱਬੂ, ਦੱਸੋ ਜੀ।
ਬੱਬੂ ਦਾ ਘਰ ਕਿਹੜਾ ਇੱਥੇ?
ਫਾੜੇ ਨੂੰ ਓਏ,
ਮੈਨੂੰ ਸਵੇਰ ਦੇ ਅਸੀਂ ਲੱਭਦੇ ਫਿਰਦੇ ਆਂ।
ਸਾਰਾ ਪਿੰਡ ਲੱਭਤਾ ਤੇ ਇਹਦੇ ਪਿੱਛੇ ਫਿਰਦੇ ਆ।
ਮੈਂ ਕਰਿਆ ਕਿਆ ਜੀ? ਉਹ ਮੈਂ ਹਾਂਜੀ ਦੱਸੋ।
ਕਰਿਆ ਕੀ ਆ ਤੂੰ?
ਇਹਨੂੰ ਗੱਡੀ ਸਿੱਟੋ ਆਪਣਾ ਮੰਨੂ ਇਹ,
ਤੇਰੀ ਗੈਂਗ ਕਿਹੜੀ ਆ ਭਲਾ ਦੱਸ।
ਗੈਂਗ ਤਾਂ ਆਪਣੇ ਕੋਈ ਨਹੀਂ ਜੀ, ਦੱਸੋ ਗੱਲ ਕੀ ਹੋ ਗਈ ਮੈਨੂੰ?
ਇਹਨੂੰ ਗੱਡੀ ਸਿੱਟ ਥਾਣੇ ਲਿਆ ਕੇ ਲਾਏ ਨਾ ਪੱਟੇ, ਫੇਰ ਪਤਾ ਚੱਲੂ ਇਹਨੂੰ।
ਜਨਾਬ, ਐਂ ਕਰਦੇ ਆ, ਇਹਨੂੰ ਗੱਡੀ 'ਚ ਨਹੀਂ ਆਪਾਂ ਥਾਣੇ ਨਹੀਂ ਲੈ ਕੇ ਜਾਂਦੇ, ਇਹਨੂੰ ਆਪਾਂ ਲੈ ਕੇ ਚੱਲਦੇ ਸਰਪੰਚ ਦੇ ਘਰੇ। ਇਹ ਕੱਲਾ ਨਹੀਂ ਰਹਿੰਦੇ, ਨਾਲ ਤਿੰਨ ਚਾਰ ਹੋਰ ਨਿਕਲਣਗੇ।
ਚੱਲ ਫਿਰ ਐਂ ਕਰ,
ਉਹ ਮੇਰਾ ਕਸੂਰ ਤਾਂ ਦੱਸ ਦਿਓ ਜੀ।
ਚੱਲ
ਚੱਲ ਸਰਪੰਚ ਦੇ ਘਰੇ ਲੈ ਕੇ ਚੱਲ।
ਦੱਸ ਕਿੱਥੇ ਆ?
ਉਹ ਗੱਲ ਤਾਂ ਦੱਸ ਦਿਓ ਜੀ, ਗੱਲ ਕੀ ਹੋ ਗਈ? ਤੁਸੀਂ ਮੈਨੂੰ ਲਈ ਫਿਰਦੇ ਹੋ ਜੀ, ਕੋਈ ਤਾਂ ਵੀ ਮੋਤਬਰ ਬੰਦੇ ਆ ਪਿੰਡ ਦੇ ਜੀ।
ਦੱਸ ਨਿੰਮੋ ਕਿੱਥੇ ਆ?
ਕਿਹੜੀ ਨਿੰਮੋ ਜੀ?
ਨਿੰਮੋ ਉਹ ਨਿੰਮੋ ਕਿੱਥੇ ਆ?
ਆਏ ਉਹ ਨਿੰਮੋ ਕਿਹੜੀ ਦੱਸ ਤਾਂ ਦਿਓ।
ਜੱਸੇ ਦੀ ਸਾਲੀ।
ਮੈਂ ਨਹੀਂ ਜੀ ਉਹਨੂੰ ਕੁਛ ਜਾਣਦਾ ਜੀ।
ਜਨਾਬ ਇਹ ਆਏ ਨਹੀਂ ਮੰਨਦਾ ਲੱਗਦਾ, ਇਹਦੇ ਕਟਾਪਾ ਇਹਦੇ।
ਇਹਦੇ ਐਂ ਕਰ, ਸਮਾਰ ਕੇ ਡਾਂਗ ਫੇਰ ਇਹਦੇ।
ਉਹ ਨਿੰਮੋ ਮੇਰੀ ਮੇਰੀ ਗੱਲ ਸੁਣੋ ਜੀ, ਮੈਂ ਕਿਸੇ ਨਿੰਮੋ ਨੂੰ ਕੋਈ ਨਹੀਂ ਜਾਣਦਾ ਜੀ, ਤੁਹਾਨੂੰ ਕੋਈ ਗਲਤ ਫਹਿਮੀ ਹੋ ਗਈ ਜੀ।
ਹਲੇ ਜਾਣਦਾ ਨਹੀਂ ਨਿੰਮਣ ਤੂੰ।
ਉਹ ਉਹ ਤਾਂ ਦੱਸਦਾ ਜੀ, ਉਹ ਦੱਸਦਾ ਜੀ ਤੁਹਾਨੂੰ, ਦੱਸਦਾ ਜੀ, ਦੱਸਦਾ ਜੀ।
ਦੱਸ ਕਿੱਥੇ ਆ?
ਭਾਜੀ ਮੇਰੀ ਗੱਲ ਸੁਣੋ ਜੀ, ਮੇਰਾ ਤਾਂ ਸ਼ਗਨ ਪਿਆ ਹੋਇਆ ਜੀ ਤੇ ਮੇਰੇ ਤਾਂ ਰੀਤੀ ਰਿਵਾਜ ਹੋਣ ਵਾਲੇ ਜੀ। ਅਸਾਂ ਮੈਂ ਤੇ ਮੇਰੇ ਨਾਲ ਦਾ ਭੋਗ ਤੇ ਗਿਆ ਹੋਇਆ ਜੀ ਕਿੰਦਰ, ਮੈਂ ਭੋਗ ਤੇ ਗਿਆ ਨਹੀਂ, ਬਸ ਇਹ ਫਸ ਗਿਆ ਜੀ। ਉਹਦੇ ਬਾਅਦ ਜੱਗੀ ਜੁੱਗੀ ਟਰਾਈ ਮਾਰਦਾ ਜੀ।
ਮੰਨੂ ਆ ਜਨਾਬ, ਇਹ ਹੌਲੀ ਹੌਲੀ ਸਾਰਾ ਕੁਝ ਦੱਸੂਗਾ ਇਹ।
ਨਾ ਮੈਂ ਤਾਂ ਆਹੀ ਕੁਝ ਜਾਣਦਾ ਜੀ, ਇਹ ਤੋਂ ਬਾਅਦ ਨਹੀਂ ਕੁਝ ਜਾਣ ਨਾ।
ਇਹਦੇ ਥੋੜੇ ਡਾਂਗ ਹੋਰ ਫੇਰ।
ਇਹ ਬਹੁਤ ਹੈ ਜੀ ਬਸ।
ਦੱਸ ਕਿੱਥੇ ਨਿੰਮੋ?
ਉਹ ਨਿੰਮੋ ਜੀ ਮੈਨੂੰ ਨਹੀਂ ਪਤਾ ਜੀ, ਤੁਸੀਂ ਜੱਗੀ ਤੇ ਸ਼ੱਕ ਆ ਜੀ ਮੈਨੂੰ, ਉਹਨੂੰ ਮਿਲ- ਮੁਲਾਕਾਤਾਂ ਜੀ ਉਹਦੇ ਨਾਲ ਕਰਦੀ ਹੁੰਦੀ ਸੀ ਜੀ।
ਕਿਹੜਾ ਜੱਗੀ?
ਜੱਗੀ ਸਾਡੇ ਪਿੰਡ ਵਾਲਾ ਜੀ।
ਚੱਲ ਲੈ ਕੇ ਚੱਲ, ਚੱਲ ਤੂੰ ਕਿੱਥੇ ਆ?
ਚੱਲ ਫਿਰ ਉਹਦੇ ਲਈ ਲੈ ਕੇ ਚੱਲ ਤੂੰ।
ਮੈਨੂੰ ਮੈਂ ਨਾਲ ਚੱਲਾਂ ਜੀ,
ਚੱਲ ਕਿੱਥੇ ਆ? ਚੱਲ ਲੈ ਕੇ ਚੱਲ ਤੈਨੂੰ।
ਨਾ ਹੋਰ ਕੌਣ ਜਾਊ ਜੇ ਤੂੰ ਨਹੀਂ ਜਾਏਗਾ?
ਮੈਂ ਮੜਾ ਨਾ ਆਇਆ ਆਉਂਦਾ ਜੀ ਘਰੇ ਜਾ ਕੇ।
ਉੱਥੇ ਨਿਭਾਉਣੇ ਆ ਤੈਨੂੰ।
ਤੂੰ ਹੋਣਾ, ਚੱਲ ਤੂੰ
ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਹੋ ਯਾਰ ਪੁਰਾਣਾ ਪਾਪੀ ਐ, ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਯਾਰ ਪੁਰਾਣਾ।
ਚੱਲ ਓਏ, ਕਿੱਥੇ ਆ ਦੱਸ?
ਆਹ ਲੈ ਜਨਾਬ, ਆ ਜੱਗੀ ਹੈ ਜੀ।
ਆਹੀ ਹੈ ਜੱਗੀ?
ਹਾਂਜੀ ਹਾਂਜੀ।
ਇੱਧਰ ਆ, ਇੱਧਰ ਆ।
ਉਹ ਜਨਾਬ ਕੀ ਹੋ ਗਿਆ ਜੀ?
ਜਨਾਬ ਇਹਨੂੰ ਫੜੋ, ਇਹ ਭੱਜੂਗਾ ਇੱਥੋਂ।
ਉਹ ਨਾ ਜਨਾਬ,
ਦੱਸ ਨਿੰਮੋ ਕਿੱਥੇ ਆ?
ਮੈਂ ਜਾ ਮੈਂ ਜਾਣਾ ਜੀ ਫਿਰ।
ਨਿੰਮੋ ਕਿੱਥੇ?
ਤੂੰ ਕਿੱਧਰ ਚੱਲਿਆ?
ਨਿੰਮੋ
ਖੜ ਤੇ।
ਉਹ ਜਨਾਬ ਕਿਹੜੀ ਨਿੰਮੋ?
ਜੱਸੇ ਦੀ ਸਾਲੀ।
ਉਹ ਤਾਂ ਜੱਸੇ ਕੇ ਘਰੇ ਹੋਣੀ ਆ ਜੀ, ਮੈਨੂੰ ਕਿਹੜਾ ਉਹ ਚਾਹ ਫੜਾਉਣ ਆਈ ਸੀਗੀ ਜੀ।
ਜਨਾਬ ਲੱਗਦਾ ਇਹ ਐ ਨਹੀਂ ਮੰਨਦਾ, ਚੜਾਈ ਜਾਂਦਾ ਵੀ ਕਟਾਪਾ ਲਿਆ ਕੇ ਉੱਥੇ।
ਇਹਨੂੰ ਵੀ ਉੱਥੇ ਲੈ ਕੇ ਚੱਲ,
ਹਾਂ ਦੱਸ ਕਿੱਥੇ ਆ?
ਪ੍ਰਸ਼ਾਦ ਵੰਡ ਪ੍ਰਸ਼ਾਦ ਵੰਡਵਾ ਕਾਏ ਜੀ ਜਮਾ ਜਿਵੇਂ ਮੈਨੂੰ ਕਰੇ।
ਆਈ ਉਹ ਜਨਾਬ ਮੇਰੇ ਦੱਬ ਕੇ ਨਾ ਮਾਰੋ ਜੀ, ਮੇਰੇ ਤਾਂ ਸਟੰਟ ਪਿਆ ਹੋਇਆ ਜੀ।
ਜਨਾਬ ਐਂ ਕਰਦੇ ਇਹਨੂੰ ਉੱਥੇ ਲਿਆ ਕੇ ਇਹਦੇ ਨਟ ਬੋਲਦੇ ਢਿੱਲੇ ਸਾਰੇ ਕੱਸ ਦਿੰਨੇ ਆ।
ਇਹਨੂੰ ਉੱਥੇ ਲੈ ਕੇ ਚੱਲ, ਇਹਦੇ ਕੱਸ ਦੇ ਨਟ।
ਉਹ ਜਨਾਬ ਇਹ ਤਾਂ ਐਵੇਂ ਕੁੱਤਾ ਭਕਾਈ ਮਾਰਦਾ ਜੀ ਇਹ।
ਚੱਲ ਓਏ ਦੱਸ ਕਿੱਥੇ ਆ? ਚੱਲ
ਉਹ ਮੈਂ ਕਾਹਨੂੰ ਕੀਤਾ ਜੀ ਕੁਛ?
ਦੱਸ ਓਏ ਕਿੱਥੇ ਨਿੰਮੋ?
ਉਹ ਜਨਾਬ ਮੈਨੂੰ ਤਾਂ ਜਮੇ ਨਹੀਂ ਪਤਾ ਜੀ, ਮੈਨੂੰ ਤਾਂ ਬਾਬੇ ਬੈਂਕਟ ਦਾ ਦੀ ਸਹੁੰ ਜੀ, ਇਹਨਾਂ ਨੇ ਕੀਤਾ ਜੀ ਇਹ ਕੰਮ।
ਐ ਨਹੀਂ ਮੰਨਦੇ ਇਹ, ਡਾਂਗ ਫੇਰ ਇਹਨਾਂ ਦੇ।
ਉਹ ਨਾ ਜਨਾਬ, ਮੇਰੇ ਨਾਲ ਤਾਂ ਪਹਿਲਾਂ ਹੀ ਬਹੁਤ ਹੋ ਗਈ ਜੀ। ਆ ਮੇਰੀ ਤਾਂ ਢੂਹੀ ਕੁੱਟ-ਕੁੱਟ ਕੇ ਲਾਲ ਕਰਤੀ ਜੀ। ਮੈਂ ਤੁਹਾਨੂੰ ਦੱਸਿਆ ਸੀਗਾ ਜੀ ਮੇਰੇ ਸਟੰਟ ਪਾਇਆ ਹੋਇਆ। ਮੈਨੂੰ ਤਾਂ ਐਂ ਲੱਗਦਾ ਮੈਨੂੰ ਉਹੀ ਨਾ ਇੱਥੇ ਅਕਾਲ ਚਲਾਣਾ ਹੋ ਜਾਏ ਜੀ ਮੇਰਾ।
ਦੱਸ ਓਏ ਹੋਰ ਕੌਣ ਹੈ ਨਾਲ ਤੁਹਾਡੇ?
ਇਹੀ ਬਾਈ ਨਹੀਂ ਮਾਰੀ ਹੂ ਜੀ ਮੇਰੇ ਹਿਸਾਬ ਨਾਲ ਤਾਂ, ਜਾਂ ਕੁਛ ਇਹ ਬੰਦਾ ਵੈਲੀ ਜਿਹਾ ਲੱਗਦਾ।
ਜਨਾਬ ਇਹ ਬੰਦਾ ਮੈਨੂੰ ਥੋੜਾ ਜਿਹਾ ਲੱਗਦਾ ਕੁਛ ਛੁਪਾ ਰਿਹਾ ਆਪਣੇ ਤੋਂ। ਮੈਨੂੰ ਲੱਗਦਾ ਨਾ ਆਪਾਂ ਨੂੰ ਕਟਾਪਾ ਚੜਾਉਣਾ ਪਊ ਥੋੜਾ ਜਿਹਾ।
ਚੱਲ ਐਂ ਕਰ,
ਉਹ ਨਾ ਜਨਾਬ
ਹੂੰ ਹੂੰ
ਇਹਨੂੰ ਛੱਡ, ਆਪਾਂ ਕਰਦੇ ਉਧਰ ਗੱਲ।
ਹਿੱਲਿਆ ਹੋਣਾ ਇੱਥੋਂ।
ਨਹੀਂ ਹਿਲਦੇ ਜੀ, ਹਿੱਲਣ ਜੋਗੇ ਤਾਂ ਛੱਡੇ ਨਹੀਂ। ਤੂੰ ਮੇਰੇ ਸਾਲਿਆ ਮੇਰਾ ਨਾਂ ਕਾਹਦੇ ਵਾਸਤੇ ਧਰਿਆ ਓਏ?
ਉਹ ਮੈਂ ਕਿੱਥੋਂ ਦਾ ਹੈਗਾ, ਮੈਂ ਤਾਂ ਜਦੋਂ ਵੱਡੇ ਪਟੇ ਤੂੰ ਹੋਰ ਦਾ ਨਾਂ ਨਾ ਤਾਂ ਨਹੀਂ ਦੇਖੀ ਜਾਈ।
ਨਾ ਕੰਜਰਾ ਮੇਰੇ ਤਾਂ ਤੂੰ ਸਰਾਣੇ ਜਾ ਖੜਾ ਇਹ।
ਇਹ ਤਾਂ ਮੈਨੂੰ ਕਹਿੰਦਾ ਦੱਸ ਕਿਹੜੇ ਜੱਗੀ ਹੈ।
ਬਾਕੀ ਸੁਣੇ ਜੇ ਮਾਰੀ ਮੂਰੀ ਹੈ ਦੱਸ ਦੇ ਤੂੰ ਮੈਨੂੰ, ਦੱਸ ਦੇਗਾ।
ਉਹ ਨਾ ਯਾਰ, ਉਹ ਮੇਰੇ ਤਾਂ ਕੰਜਰਾ ਕੱਲ ਦੀ ਮੱਥੇ ਨਹੀਂ ਲੱਗੀ ਉਹ। ਮੈਂ ਤਾਂ ਚਾਰ ਪੰਜ ਵਾਰੀ ਗਲੀ 'ਚ ਜਾ ਆਇਆ ਉਹਨਾਂ ਦੇ, ਉਹ ਮੈਂ ਦੇਖੀ ਨਹੀਂ। ਮੈਂ ਆਖਿਆ ਯਾਰ ਨਿੰਮੋ ਕਿਤੇ ਵਗ ਨਾ ਗਈ ਹੋਵੇ। ਕੰਜਰਾ ਤੂੰ ਮੇਰਾ ਨਾਂ ਕਾਹਦੇ ਵਾਸਤੇ ਲੈਤਾ ਓਏ?
ਉਹ ਫਿਰ ਖਹਿੜਾ ਤਾਂ ਛਡਾਉਣੀ ਸੀ ਜੱਗੀ, ਤੂੰ ਕਿਸੇ ਹੋਰ ਦਾ ਨਾਂ ਲੈ ਦੇ ਜੇ ਮੈਂ ਤੇਰਾ ਲੈ ਤਾ।
ਓਏ ਮੈਂ ਕਿਹਦਾ ਨਾਂ ਲਵਾਂ ਹੁਣ?
ਹੈ ਜਨਾਬ, ਜਿਹੜਾ ਆਪਾਂ ਬੱਬੂ ਪਹਿਲਾਂ ਫੜਿਆ ਸੀ ਉਹਦੇ ਤਾਂ ਬਹੁਤ ਕਟਾਪਾ ਚੜਾਤਾ ਆਪਾਂ।
ਹੂੰ
ਮੈਨੂੰ ਨਹੀਂ ਲੱਗਦਾ ਵੀ ਉਹਨੇ ਕੁਛ ਆਪਾਂ ਤੋਂ ਲੁਕਾਇਆ ਹੋਣਾ, ਉਹਨੇ ਤਾਂ ਸਾਰਾ ਕੁਛ ਐਂ ਲਾ ਲਾ ਖੰਡਿਆ ਤਾ।
ਇਹ ਜਿਹੜਾ ਦੂਜਾ ਜੱਗੀ ਹੈ, ਸਾਰਾ ਉਹਨੂੰ ਹੀ ਪਤਾ ਹੈ।
ਹਾਂ ਹਾਂ, ਉਹ ਕੁਛ ਲੁਕੋ ਰਿਹਾ ਆਪਣੇ ਤੋਂ।
ਉਹ ਤੇ ਕਟਾਪਾ ਚੜਾਈਏ ਫਿਰ ਜਾ ਕੇ ਹੁਣ।
ਮੈਂ ਆਪਾਂ ਐਂ ਕਰਦੇ ਹਾਂ ਜਨਾਬ, ਆਪਾਂ ਬੱਬੂ ਨੂੰ ਛੱਡ ਦਿੰਦੇ ਹਾਂ ਇੱਕ ਵਾਰੀ ਤੇ ਆਪਾਂ ਜੱਗੀ ਦਾ ਕਟਾਪਾ ਚੜਾਉਂਦੇ ਤੇ ਆਪਾਂ ਉਹਨੂੰ ਮਨਾਉਂਦੇ ਇੱਕ ਵਾਰੀ।
ਚੱਲ ਫਿਰ।
ਇਹ ਜਨਾਬ ਖੜੇ ਹੋ ਓਏ, ਹੋਰ ਗੱਲ ਸੁਣ ਓਏ ਮੇਰੀ,
ਹਾਂਜੀ
ਤੂੰ ਇੱਕ ਵਾਰ ਤਾਂ ਚੱਲਦਾ ਇੱਥੋਂ।
ਠੀਕ ਹੈ ਜੀ। ਚੱਲ
ਗੱਲ ਸੁਣ ਇੱਕ ਮਿੰਟ, ਜਿੰਨਾ ਚਿਰ ਪੂਰੀ ਇਨਵੈਸਟੀਗੇਸ਼ਨ ਨਹੀਂ ਹੁੰਦੀ ਪਿੰਡ ਦੇ ਵਿੱਚੋਂ ਤੂੰ ਜਾਣਾ ਨਹੀਂ।
ਤੇ ਜਰਦ ਦੀ ਪੂੜੀ ਲੈਣ ਤਾਂ ਵਗ ਜਾਈ ਦੁਕਾਨ ਤੇ।
ਜਰਦੇ ਦੀ ਪੁੜੀ ਨੂੰ ਮੇਰਾ ਸਾਲਿਆ ਤੂੰ ਚੱਲ ਜਾ ਭੱਜ ਇੱਥੋਂ, ਚੱਲ ਚੱਲ।
ਉਹ ਮੈਂ ਵੀ ਵਗ ਜਾ ਜਨਾਬ, ਉਹ ਸਾਡੇ ਗੁਆਂਢੀਆਂ ਦੇ ਭੋਗ ਹੈ ਜੀ।
ਦੱਸ ਕਿੱਥੇ ਆ ਨਿੰਮੋ, ਕਿੱਥੇ ਆ ਦੱਸ
ਉਹ ਜਨਾਬ ਮੈਂ ਤੁਹਾਨੂੰ ਦੱਸਤਾ ਤਾਂ ਜੀ, ਮੈਂ ਤਾਂ ਜਿਸੇ ਮਰਜ਼ੀ ਦੀ ਸਹੁੰ ਕਮਾ ਲਓ ਜੀ, ਮੈਨੂੰ ਨਹੀਂ ਪਤਾ ਨਿੰਮੋ ਕਿੱਥੇ ਆ।
ਜਨਾਬ,
ਐ ਨਹੀਂ ਮੰਨਦਾ ਇਹ, ਇਹਦੇ ਡਾਂਗ ਫੇਰ ਫੇਰ ਮੰਨੂ ਇਹ।
ਦੱਸ ਕਿੱਥੇ ਆ?
ਉਹ ਨਾ ਜਨਾਬ, ਉਹ ਨਾ ਜਨਾਬ, ਆਈ
ਹਾਂ ਦੱਸ ਕਿੱਥੇ ਆ? ਦੱਸ ਕਿੱਥੇ ਆ? ਦੱਸ ਦੱਸ ਕਿੱਥੇ ਆ?
ਆਏ, ਉਹ ਨਾ ਜਨਾਬ, ਉਹ ਮੈਨੂੰ ਤਾਂ ਜਨਾਬ ਸੱਚੀ ਪਤਾ ਨਹੀਂ ਜੀ, ਪਰ ਮੈਨੂੰ ਐਂ ਜੇ ਲੱਗਦਾ ਜੀ ਵੀ ਉਹ ਜੱਸੇ ਦੀ ਸਾਲੀ ਸੀਗੀ ਜੀ।
ਦੱਸ ਕਿੱਥੇ ਆ?
ਜੱਸਾ ਸਾਡੇ ਤੇ ਵੀ ਤੰਗ ਸੀਗਾ ਤੇ ਉਹ ਤੇ ਵੀ ਤੰਗ ਸੀਗਾ ਜੀ। ਮੈਨੂੰ ਤਾਂ ਐਂ ਲੱਗਦਾ ਕਿ ਕਿਤੇ ਜੱਸੇ ਨੇ ਨਾ ਮਾਰ ਕੇ ਕਿਤੇ ਘਰੇ ਟੋਆ ਪੱਟ ਕੇ ਨਾ ਦੱਬਤਾ ਹੋਵੇ ਜੀ ਉਹਨੂੰ।
ਜਨਾਬ ਰਪਟ ਤਾਂ ਜੱਸੇ ਨੇ ਨਹੀਂ ਲਿਖਾਈ ਸੀ।
ਲਿਖਾਈ ਤਾਂ ਜੱਸੇ ਨੇ, ਉਹ ਜੱਸੇ ਤੇ ਰੱਟ ਲਿਖਾਈ ਸੀ, ਉਹ ਕਿਵੇਂ ਹੋ ਸਕਦਾ?
ਉਹ ਜਨਾਬ ਆਇਆ ਨਾ ਜੀ, ਉਹਨੇ ਰਾਪਟ ਤਾਂ ਲਿਖਾਤੀ ਜੀ ਵੀ ਜੱਸੇ ਤੇ ਆਪਦੇ ਤੇ ਸ਼ੱਕ ਨਾ ਜਾਵੇ ਜੀ ਤੇ ਸਾਡੇ ਵਰਗੇ ਰਗੜੇ ਜਾਣ ਜੀ।
ਜਨਾਬ, ਕਹਾਣੀ ਮੈਨੂੰ ਕੋਈ ਹੋਰ ਹੀ ਲੱਗਦੀ ਹੈ।
ਸਾਰਾ ਜੱਸੇ ਨੇ ਉਲਝਾ ਪਾਇਆ ਹੋਇਆ ਇਹ।
ਹਾਂ ਜਨਾਬ, ਇਹ ਹੋ ਸਕਦਾ ਜੀ, ਕਿਉਂਕਿ ਮੈਨੂੰ ਤਾਂ ਜੀ ਚਾਹੇ ਚਾਰ ਦਿਨ ਨਾਲ ਲਈ ਫਿਰੋ ਜੀ, ਮੈਂ ਤਾਂ ਜਿਹੜਾ ਹੁਣ ਦੱਸਤਾ ਜੀ ਤੁਹਾਨੂੰ ਆਹੀ ਗੱਲ ਹੈ ਜੀ, ਮਗਰੋਂ ਵੀ ਆਹੀ ਗੱਲ ਦੱਸਣੀ ਹੈ ਜੀ, ਜਿਵੇਂ ਮਰਜ਼ੀ ਕਰ ਲਓ ਜੀ, ਪਰ ਮੈਨੂੰ ਇਹ ਗੱਲ ਜੱਸੇ ਨੇ ਗੜਬੜ ਕੀਤੀ ਲੱਗਦੀ ਹੈ ਜੀ।
ਮੈਨੂੰ ਤਾਂ ਲੱਗਦਾ ਜਨਾਬ ਇਹਨੇ ਤਾਂ ਸਾਰਾ ਕੁਝ ਦੱਸਤਾ। ਹੁਣ ਇੱਕ ਵਾਰੀ ਆਪਾਂ ਜੱਸੇ ਤੇ ਵੀ ਆਪਾਂ ਇਨਵੈਸਟੀਗੇਸ਼ਨ ਕਰਕੇ ਦੇਖੀਏ,
ਫਿਰ ਜੱਸੇ ਨੂੰ ਚੱਕੀਏ ਹੁਣ।
ਇਹਨੂੰ ਆਪਾਂ ਨਾਲ ਲੈ ਕੇ ਚੱਲਦੇ ਹਾਂ ਉੱਥੇ ਇੱਕ ਵਾਰੀ।
ਚੱਲ ਓਏ ਜੱਸੇ ਕੀ ਚੱਲ ਹੁਣ,
ਕਿਉਂ ਇਹੀ ਦੱਸੂ ਨਾ ਜਨਾਬ ਫਿਰ ਇਹ ਸਾਰਾ ਕੁਝ ਜੱਸੇ ਬਾਰੇ ਆਪਾਂ ਨੂੰ ਉੱਥੇ।
ਹਾਂ ਜੀ ਚਲੋ ਜਨਾਬ, ਚਲੋ ਜੀ, ਚਲੋ ਜੀ, ਚਲੋ ਜੀ।
ਚਲੋ ਓਏ, ਚਲ।
ਜਨਾਬ ਮੇਰੀ ਧੌਣ ਜੀ ਹਿਸਾਬ ਨਾਲ ਫੜੋ ਜੀ, ਮੈਨੂੰ ਸਰਵਾਈਕਲ ਦੀ ਸ਼ਿਕਾਇਤ ਹੈ ਜੀ।
ਤੂੰ ਸਾਲਾ ਬਿਮਾਰੀਆਂ ਦਾ ਘਰ ਹੀ ਲਈ ਫਿਰਦਾ ਨਾਲ।
ਉਹ ਕੀ ਕਰਾਂ ਜੀ।
ਜੱਸੇ ਦਾ ਘਰ ਇਹੀ ਹੈ ਭਾਈ,
ਨਾ ਇਹ ਤਾਂ ਸਾਡਾ ਘਰ ਹੈ ਜੀ, ਉਹ ਘਰ ਆ ਉਹਨਾਂ ਦਾ ਤਾਂ।
ਤੇ ਤੁਸੀਂ ਕੀ ਲੱਗਦੇ ਉਹਨਾਂ ਦੇ?
ਬਈ ਮੈਨੂੰ ਤਾਂ ਆਪ ਨਹੀਂ ਪਤਾ, ਮੇਰਾ ਤਾਂ ਹੁਣੀ ਵਿਆਹ ਹੋਇਆ, ਪਤਾ ਨਹੀਂ ਊਂ ਘਰ ਉਹ ਆ, ਆ ਤਾਂ ਸਾਡਾ ਘਰ ਆ।
ਸੁਣਿਆ
ਨਹੀਂ ਗੱਲ ਸਹੀ ਹੈ ਜਨਾਬ, ਉਧਰਲੇ ਉਹ ਨੀਵੇਂ ਜਿਹੇ ਕਮਰਿਆਂ 'ਚ ਰਹਿੰਦਾ ਜੀ ਉਹ।
ਚੱਲ
ਚੱਲ ਫਿਰ ਉਧਰ ਲੈ ਕੇ ਚੱਲ ਇਹਨੂੰ।
ਆ ਜਾਓ ਜੀ।
ਕਮਾਲ ਹੋ ਗਈ, ਪੁਲਿਸ ਕਾਹਤੋਂ ਆਈ ਆ? ਕਮਾਲ ਹੋ ਗਈ, ਆ ਹੁਣ ਪੁਲਿਸ ਆ ਗਈ। ਉਦੋਂ ਰੌਲਾ ਜਿਹਾ ਪਈ ਜਾਂਦਾ ਸੀ, ਮੈਂ ਪੁੱਛਿਆ ਵੀ ਸੀ, ਇਹਨਾਂ ਨੇ ਕੁਝ ਦੱਸਿਆ ਹੀ ਨਹੀਂ ਹੈਗਾ। ਮੈਨੂੰ ਤਾਂ ਗੱਲ ਕੋਈ ਉਲਝੀ ਲੱਗਦੀ ਆ, ਮੈਂ ਪੁੱਛਦੀ ਆ ਨਾ ਤਾਂ ਅੰਦਰ ਜਾ ਕੇ।
ਮੇਰੇ ਸਾਲੇ ਦੀ ਨਾ ਮਿਲ ਜੇ ਕਿਨਾ, ਜਿਹਦੇ ਨਾਲ ਮਿਲੂਗੀ, ਜੱਗੀ ਨਾਲ ਹੋਈ ਤਾਂ ਜੱਗੀ ਨਾਲ ਵੱਢੂਗਾ। ਇੰਨੇ ਇੰਨੇ ਟੁੱਟੇ ਕਰੂੰ ਮੇਰੇ ਸਾਲੇ ਦੀ, ਸਾਰੇ ਪਿੰਡ 'ਚ ਬਦਨਾਮੀ ਕਰਾ ਗਈ। ਤੇ ਉਹਦੀ ਭੈਣ ਜੀ, ਭੈਣ
ਉਹ ਬੈਠਾ ਜਨਾਬ, ਉਹਦੇ ਉਹੀ ਆਇਸੇ ਕਹਾੜੀ ਨਾਲ ਵੱਡੇ ਵੜਤਾ ਹੀ ਇਹਨੇ ਉਹਨੂੰ।
ਓਏ ਗੱਲ ਸੁਣ,
ਇਹਨੂੰ ਲੈ ਕੇ ਆਏ ਹੋ ਮੇਰੇ ਸਾਲੇ ਨੂੰ, ਇੱਥੇ ਕੀ ਕਰਨ ਲਿਆਏ ਹੋ?
ਚੁੱਪ ਕਰ ਤੂੰ ਓਏ।
ਪਰਾਂ ਹੋ ਜਾ ਜਨਾਬ, ਇਹੀ ਲੈ ਕੇ ਗਿਆ ਮੇਰੀ ਸਾਲੀ ਨੂੰ।
ਉਹ ਮੈਂ
ਖੜ ਜਾ ਤੂੰ, ਥੱਲੇ ਦੇ
ਉਹ ਨਾ ਬਈ ਯਾਰ,
ਜਨਾਬ ਇਹਨੂੰ ਫੜੋ ਤੁਸੀਂ।
ਮੈਨੂੰ।
ਇਹ ਨਹੀਂ ਥੱਲੇ ਜੀ, ਮੇਰਾ ਖੂਨ ਖੋਲੀ ਜਾਂਦਾ।
ਓਏ ਤੂੰ ਇੱਧਰ ਫੜਾ ਤੂੰ।
ਓਏ ਹਾਏ, ਉਹ ਜਨਾਬ ਕੀ ਹੋ ਗਿਆ ਜੀ?
ਬੈਠ ਥੱਲੇ।
ਆਏ ਹਾਏ।
ਥੱਲੇ
ਮੈਨੂੰ ਕਦੋਂ ਪੜਾਉਣੇ ਜੀ? ਮੇਰੀ ਤਾਂ ਸਾਲੀ ਭੱਜੀ ਆ।
ਹਾਂ, ਤੇਰੀ ਕਾਹਨੂੰ ਭੱਜਿਆ ਸਾਲੀ? ਸਾਰਾ ਕਰਤਾ ਕਰਤਾ ਹੀ ਤੂੰ ਹੈਗਾ।
ਹਾਂਜੀ,
ਉਹ ਸਾਲਾ ਕੀ ਕਹਿ ਕੇ ਲਿਆਏ ਇਹਨਾਂ ਨੂੰ?
ਉਹ ਮੈਂ ਕਿਹਾ ਮੈਨੂੰ ਤਾਂ ਪੰਦਰਾਂ ਇਹਨਾਂ ਨੇ ਮੂਧਾ ਪਾ ਪਾ ਕੇ ਗਰਦ ਕੱਢਤੀ ਮੇਰੀ ਤਾਂ।
ਮੂੰਹ ਤਾਂ ਤਾਂ ਪਾਉਣਾ ਹੀ ਸੀ ਜੀ, ਇਹ ਚੋਂ ਇਹ ਚੋਂ ਨਿਕਲ ਜੂ। ਇਹਦੇ ਵਿੱਚ ਬੋਲਦੀ ਆ ਮੇਰੀ ਸਾਲੀ ਨਿੰਮੋ, ਦੱਸੋ ਕਿੱਥੇ ਆ?
ਉਹ ਕਿੱਥੇ ਬਾਈ, ਮੈਂ ਤਾਂ ਕੰਜਰ ਦੇ ਵਿਆਹ ਦੇ ਸੁਪਨੇ ਲਈ ਜਾਂਦਾ ਸੀ। ਆ ਤੜਕੇ ਜਨਾਬ ਵਰਗਿਆਂ ਨੇ ਤੜਕੇ ਦਾ ਮੈਨੂੰ ਫੜਿਆ, ਮੇਰੀ ਤਾਂ ਢੂਈ ਰਗੜ ਰਗੜ ਕੇ ਲਾਲ ਕਰਤੀ ਬਾਈ ਓਏ।
ਜਨਾਬ ਲੱਗਦਾ ਐ ਨਹੀਂ ਮੰਨਦਾ, ਇਹਨੂੰ ਲੈ ਕੇ ਚੱਲ। ਇਹਨੂੰ ਅੰਦਰ ਲੈ ਚੱਲ, ਚੱਲ ਅੰਦਰ ਪਹਿਲਾਂ।
ਮੈਂ ਮਨਾਉਣਾ ਜੀ ਇਹਨੂੰ, ਇਹਨੂੰ ਮੈਂ ਮਨਾਉਣਾ। ਉਹ ਮੈਨੂੰ ਕਹੋ ਜੀ, ਉਹ ਮੈਂ ਕੀ ਕੀਤਾ? ਭੈਣ ਦੇ ਜੱਗੀ ਉਹ ਮਾਰਤਾ ਤੂੰ। ਹਾਏ ਹਾਏ ਹਾਏ
ਹਾਂ, ਗਰਦ ਕੱਢ ਦੇ ਮੇਰੇ ਸਾਲੇ ਦੀ ਓਏ, ਚਾਰ ਵੱਧ ਹੀ ਮਾਰੂ ਮੇਰੇ ਸਾਲੇ ਦੇ, ਪੁੱਠਾ ਲਮਕਾ ਲੋ ਇਹਨੂੰ ਓਏ, ਪੁੱਠਾ ਲਮਕਾ ਲਓ।
ਹਾਏ ਮਾਰਤਾ ਬਾਪੂ ਏ, ਆ ਬਾਪੂ ਮੈਂ ਨਹੀਂ ਨਿੰਮੋ ਛੇੜੀ ਓਏ।
ਉਹ ਜਨਾਬ ਜਿੰਨਾ ਨੇ ਮੈਨੂੰ ਕੁਟਾਇਆ ਨਾ, ਇਹਨੂੰ ਮੇਰੇ ਸਾਲੇ ਨੂੰ ਯਾਦ ਹੀ ਰਹੇ ਬਸ ਸਾਰੀ ਉਮਰ, ਗਰਦ ਕੱਢ ਦਿਓ। ਉਹ ਜਨਾਬ ਤੁਸੀਂ ਵਿਹਲੇ ਖੜੇ ਕੀ ਕਰਦੇ ਹੋ? ਉਹ ਵੱਡੇ ਸਾਹਿਬ ਜੀ ਤੁਸੀਂ ਵੀ ਕੁੱਟੋ ਇਹਨਾਂ ਲੱਗ ਗਿਆ, ਖੱਚਾ ਹੀ ਖੁੱਚਾ ਕੁੱਟੋ ਮੇਰੇ ਸਾਲੇ ਦੀਆਂ।
ਆ ਮਾਰਤਾ, ਉਹ ਮੈਂ ਕੁਝ ਨਹੀਂ ਕੀਤਾ, ਉਹ ਮੈਂ ਕੁਝ ਨਹੀਂ ਕੀਤਾ ਥਾਣੇਦਾਰ ਸਾਹਿਬ, ਜੱਗੀ ਨੇ ਕੀਤਾ।
ਉਹ ਮੈਂ ਉਹ ਮੈਂ ਜਨਾਬ ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ ਓਏ, ਉਹ ਪੈਰ ਨਹੀਂ ਧਰਦਾ, ਇਹਨੇ ਮੇਰੀ ਗਰਦ ਕੱਢ ਓਏ।
ਆਏ ਮਾਰਦਾ ਬਾਪੂ, ਮਾਰਦਾ ਓਏ, ਹਾਏ ਹਾਏ ਓਏ, ਹਾਏ ਹਾਏ
ਇਹ ਮੰਨੂਗਾ ਜਨਾਬ, ਮੰਨੂਗਾ ਜਨਾਬ ਇਹ।
ਇਹ ਤਾਂ ਬਾਹਲੀ ਹੱਬ ਦੱਬ ਜੀ ਕਰੀ ਜਾਂਦੇ ਆ ਜੀ। ਜੱਸੇ ਵੀਰੇ ਨੂੰ ਤਾਂ ਨੀ ਕੁੱਟੀ ਜਾਂਦੇ ਕਿਤੇ?
ਉਹ ਨਹੀਂ, ਜੱਸੇ ਨੂੰ ਨਹੀਂ ਕੁੱਟਦੇ, ਉਹ ਜਿਹੜਾ ਚਾਦਰੇ ਜਿਹੜਾ ਨਾਲ ਨਹੀਂ ਲਿਆਂਦਾ ਉਹਨੂੰ ਕੁੱਟਦੇ ਹੈਗੇ।
ਮੈਂ ਤਾਂ ਐਂ ਕਹਿੰਦੀ ਸੀ ਮਾੜਾ ਜਿਹਾ ਦੇਖ ਆਉਂਦੇ, ਛਡਾ ਦੋ ਵਿਚਾਰਿਆਂ ਨੂੰ।
ਉਹ ਮੈਂ ਨਹੀਂ ਜਾਂਦਾ ਜੁੰਦਾ, ਅੱਗੇ ਜੱਸੇ ਨੇ ਰਪਟ ਕਰਾਈ ਸੀ, ਉਸੇ ਦੇ ਘਰੇ ਆ ਕੇ ਜੱਗੀ ਨੂੰ ਢਾਲਿਆ। ਮੈਂ ਨਹੀਂ ਜਾਂਦਾ ਜੁੰਦਾ, ਇਹਨਾਂ ਦਾ ਕੀ ਪਤਾ ਮੈਨੂੰ ਢਾਲਣ ਉੱਥੇ।
ਹਾਏ ਕਿੰਨਾ ਕੁੱਟੀ ਜਾਂਦੇ, ਦੇਖੀ ਕਿੰਨਾ ਰੌਲਾ ਪਾਈ ਜਾਂਦੇ ਤਾਂ।
ਉਹ ਕੋਈ ਨਾ, ਤੂੰ ਚੱਲ ਅੰਦਰ ਚੱਲ, ਮੈਨੂੰ ਤਾਂ ਆਪ ਡਰ ਲੱਗੀ ਜਾਂਦਾ, ਚੱਲ।
ਹਾਏ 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 ਬੈਠ।
ਆ ਬੈਠ ਤੂੰ ਇੱਥੇ, ਚੱਲ।
ਆਏ
ਦੱਸ ਕਿੱਥੇ ਨਿੰਮੋ?
ਬੈਠਿਆ ਨਹੀਂ ਆਂਦਾ ਜੀ, ਪੈ ਜਾ।
ਪੌਣਿਆ ਤੈਨੂੰ ਮੁੱਦਾ ਪੌਣਿਆ ਹਾਲ ਤਾਂ।
ਹਾਏ ਹਾਏ, ਮੂੰਹ ਨਹੀਂ। ਉਹ ਤੇਰਾ ਉਹ ਤੇਰਾ ਬੇੜਾ ਬਹਿ ਜੇ, ਉਹ ਤੇਰਾ ਮੇਰੀ ਸਾਲੀ ਭੱਜੀ, ਮੈਨੂੰ ਵੀ ਘਟਾਦਾ ਓਏ।
ਸਿੱਧਾ ਵੇਲੇ ਦੇ।
ਉਹ ਤੇਰਾ ਰਹੇ ਨਾ ਕੱਖ ਹੋ ਜੱਗਿਆ।
ਉਹ ਮੈਂ ਬਾਈ ਕਾਹਦਾ ਘਟਾਦਾ ਯਾਰ, ਉਹਦਾ ਉਦੋਂ ਤੂੰ ਕਹਿੰਦਾ ਇਹ ਮੇਰੀ ਸਾਲੀ ਆ ਨਿੰਮੋ, ਹੁਣ ਕੰਮ ਦਾ ਨਾ ਤੂੰ ਕੀਤਾ, ਸਿਰ ਮੇਰੇ ਲਾਤਾ, ਦੇਖ ਲਾ।
ਜਨਾਬ, ਇੱਕ ਅੱਧਾ ਬੰਦਾ ਹਲੇ ਹੋਰ ਵੀ ਨਿਕਲੂ ਇਹਨਾਂ ਨਾਲ ਮੈਨੂੰ ਲੱਗਦਾ।
ਇਹਨਾਂ ਦੋਨਾਂ ਦੇ ਕਟਾਪਾ ਚੜਾਈਏ।
ਉਹ ਜਨਾਬ ਇਹਦੇ ਚਾਰ ਬੇਲੀ ਹੈਗੇ ਆ ਜੀ ਦੋ ਤਿੰਨ, ਇਹਨਾਂ ਨੇ ਰਲ ਮਿਲ ਕੇ ਕੰਮ ਕੀਤਾ ਜੀ ਨਿੰਮੋ ਦਾ।
ਉਹ ਨਹੀਂ ਜਨਾਬ, ਉਹ ਮੇਰੀ ਤਾਂ ਘਰ ਵਾਲੀ ਵੀ ਬਾਕੀ, ਉਹ ਮੇਰੀ ਸਾਲੀ ਵੀ ਬਾਕੀ, ਉਹ ਉਲਟਾ ਮੈਨੂੰ ਕੁੱਟੀ ਜਾਂਦੇ ਓਏ। ਹਾਏ,
ਉਹ ਜਨਾਬ ਇੱਕ ਗੱਲ ਹੋਰ ਹੈ ਜੀ, ਉਹ ਮੰਨ ਲਓ ਤਿਆਰ ਸੀਗੀ ਜੀ ਮੇਰੇ ਨਾਲ ਵਿਆਹ ਕਰਾਉਣ ਨੂੰ, ਇਹਨੇ ਕੁਝ ਕੀਤਾ ਹੀ ਬਾਅਦ, ਸੱਚ ਮੰਨੋ ਜੀ ਇਹਨੇ ਮਾਰ ਕੇ ਦੱਬਦੀ ਜੀ, ਮੈਨੂੰ ਤਾਂ ਲੱਗਦਾ ਆਹ ਮਿੱਟੀ ਜੀ ਤਾਜ਼ੀ ਜੀ ਪਾਈ ਲੱਗਦੀ ਹੈ ਜੀ।
ਇਹਦੀਆਂ ਗੱਲਾਂ ਸੁਣ ਲਓ ਜੀ, ਮੈਂ ਕਿਹੜਾ ਮਾਰਨ ਵਾਲਾ, ਉਹ ਖੇਤੀ ਕਰਦਾ ਜੀ ਦੋ ਚਾਰ ਕਿੱਲੇ।
ਉਹ ਜਨਾਬ ਆਹ ਦੇਖੋ ਕਿੱਡੀ ਵੱਡੀ ਕਹਾੜੀ ਲਈ ਫਿਰਦਾ ਸੀਗਾ ਜੀ।
ਉਹਦਾ ਤੁਸੀਂ ਦੱਸੋ ਜੀ, ਛੋਟੀ ਸਾਲੀ ਭੱਜ ਜੇ ਸੀ ਜਨਾਬ ਤੇ
ਓਏ ਤੂੰ ਸਾਲਾ ਮੇਰੀ ਸਾਲੀ ਐ ਭੱਜੂਗੀ?
ਉਹ ਨਹੀਂ ਜੀ, ਉਹ ਗੱਲ ਕਰਦਾ, ਤੁਸੀਂ ਕੁੱਟੋਗੇ ਨਹੀਂ?
ਜਨਾਬ, ਇਹਨਾਂ ਨੂੰ ਮੈਂ ਕਹਿੰਦਾ ਲੈ ਕੇ ਚੱਲੀਏ ਥਾਣੇ ਉੱਥੇ।
ਹਾਏ,
ਇਹਨਾਂ ਨੂੰ ਥਾਣੇ ਦਾ।
ਅੱਜ ਤਾਂ ਨਹੀਂ ਆਈਦਾ ਜੀ, ਅੱਜ ਤਾਂ ਜੀ ਚਿੱਤੜ ਲਾਲ ਹੋ ਗਏ ਜੀ।
ਉਹ ਫੜਿਆ ਤੇਰੇ।
ਆਹ ਦੇਖੋ ਬੈਠਾ ਨਹੀਂ ਹੁੰਦਾ ਜੀ।
ਤੂੰ ਤਾਂ ਕੀ ਨਹੀਂ ਜਾਂਦਾ, ਤੇਰੇ ਤਾਂ ਵੱਡੇ ਵੀ ਜਾਣਗੇ। ਤੂੰ ਕਹਿੰਦਾ ਜਾਂਦਾ ਨਹੀਂ ਮੈਂ।
ਚੱਲ ਜਨਾਬ, ਜਨਾਬ ਚੱਕੋ ਇਹਨਾਂ ਨੂੰ, ਇਹ ਐ ਨਹੀਂ
ਮੇਰਾ ਸਾਲਿਆ ਜੱਗਿਆ,
ਚੱਲ ਓਏ ਚੱਲ।
ਮੰਨਦੇ। ਚਲੋ ਲੈ ਕੇ ਚੱਲੋ ਇਹਨਾਂ ਨੂੰ।
ਉਹ ਜੱਗਿਆ ਛੱਡਦਾ ਨਹੀਂ। ਹਾਏ, ਹੌਲੀ ਜਨਾਬ, ਹੌਲੀ।
ਉਹ ਜਨਾਬ ਮੈਨੂੰ ਤਾਂ ਛੱਡ ਦਿਓ ਜੀ ਹੁਣ, ਆ ਮੁਜਰਮ ਫੜ।
ਹਾਏ,
ਉਹ ਜਨਾਬ ਛੱਡ ਦਿਓ ਮੈਨੂੰ, ਮੈਂ ਜਾ ਕੇ ਮੱਝਾਂ ਨੂੰ ਪਾਣੀ ਪਿਆਉਣਾ ਜੀ।
ਉਹ ਮੇਰੀ ਤਾਂ ਸਾਲੀ ਸੀ ਜਨਾਬ, ਉਹ ਮੇਰੀ ਤਾਂ ਸਾਲੀ ਸੀ।
ਕੋਈ ਨਹੀਂ, ਕੋਈ ਨਹੀਂ, ਚੱਲ ਤੈਨੂੰ ਪਿਆਉਣੇ ਕੇਸਰ ਵਾਲਾ ਦੁੱਧ ਉੱਥੇ ਚੱਲ ਕੇ।
ਵੇ ਭਾਈ, ਇਹਨੂੰ ਕਿਉਂ ਲਈ ਜਾਂਦੇ ਮੇਰੇ ਮੁੰਡੇ ਨੂੰ?
ਨਹੀਂ ਮਾਂ,
ਇਹਨੇ ਕੀ ਗੁਨਾਹ ਕਰਤਾ?
ਮਾਤਾ, ਜਿਹੜੀ ਕੋਈ ਵੀ ਗੱਲ ਕਰਨੀ ਨਾ, ਚਾਰ ਬੰਦੇ ਲੈ ਕੇ ਸਰਪੰਚ ਦੇ ਘਰੇ ਆ ਜਾਓ, ਇੱਥੇ ਅਸੀਂ ਕੋਈ ਗੱਲ ਨਹੀਂ ਕਰਨੀ।
ਨਾ ਫਿਰ ਇਹਦੀ ਤਾਂ ਸਾਲੀ ਭੱਜੀ ਐ, ਇਹਨੇ ਤਾਂ ਨਹੀਂ ਭਜਾਤੀ। ਤੁਹਾਡੇ ਕੋਲ ਰ- ਰਪਟ ਲਿਖਿਆ ਗਿਆ, ਤੁਸੀਂ ਤਾਂ ਉਸੇ ਨੂੰ ਫੜੀ ਜਾਂਦੇ ਹੋ।
ਮੈਨੂੰ ਲੱਗਦਾ ਬੀਬੀ ਦਾ ਵੀ ਕੋਈ ਹੱਥ ਹੈ ਵਿੱਚ।
ਮੈਂ ਮੇਰਾ ਕੀ ਹੱਥ ਹੈ? ਤੁਸੀਂ ਤਾਂ ਹੱਦ ਕਰਦੇ ਹੋ, ਘਰ ਦੇ ਬੰਦਿਆਂ ਨੂੰ ਚੱਕੀ ਜਾਂਦੇ ਹੋ। ਤੁਸੀਂ ਬਾਹਰ ਕੋਈ ਇਨਕਾਰੀ ਕਰੋ, ਘਰ ਦਾ ਥੋੜੀ ਇਹੋ ਜਿਹਾ ਹੁੰਦਾ ਅਗਲਾ। ਹਾਂ, ਘਰ ਦੇ ਥੋੜੀ ਚੱਕਣਗੇ ਉਹਨੂੰ।
ਕੋਈ ਨਾ ਬੀਬੀ, ਸਰਪੰਚ ਦੇ ਘਰੇ ਆ ਜਿਓ, ਉੱਥੇ ਆ ਕੇ ਦੇਖਾਂਗੇ ਕੀ ਹੋਇਆ ਕੀ ਨਹੀਂ।
ਨਹੀਂ ਮਾਂ, ਉਦੋਂ ਤਾਂ ਮਾਰ ਦੇਣਗੇ, ਬੜਾ ਬੜਾ ਕੁੱਟਦੇ ਆ।
ਸਰਪੰਚ ਦੇ ਘਰੇ ਕੀ ਆ ਕੇ ਦੇਖਣਗੇ?
ਕੋਈ ਨਾ, ਜਦੋਂ ਇਹਦੇ ਪਏ ਨਾ ਚਾਰ ਪਟੇ, ਇਹਦਾ ਸਾਰਾ ਕੁਝ ਦੱਸੂ।
ਲੈ,
ਅਰੇ ਮੈਂ ਚੜਾ ਲਾ ਨਹੀਂ, ਉਹ ਤੇ ਕੁੱਟਦੇ ਵਾਲਾ ਆ ਮਰ ਗਿਆ ਜੱਗੀ।
ਐ ਪਟੇ ਕਿਵੇਂ ਪੈਣਗੇ? ਐ ਕਿਵੇਂ ਮਾਰੋਗੇ ਮੇਰੇ ਮੁੰਡੇ ਨੂੰ ਤੁਸੀਂ? ਹੈਂ, ਐ ਕੀ ਲੱਗਦੇ ਹੋ? ਖੜ ਜਾਓ ਕੇਰਾ, ਮੈਂ ਆਉਣੀ ਆ ਸਰਪੰਚ ਦੇ ਘਰੇ, ਦਿੰਨੀ ਆ ਪਤਾ ਤੁਹਾਨੂੰ ਸਾਰਿਆਂ ਨੂੰ।
ਉਹ ਮਾਈ ਐ ਕਰੀ ਆਉਂਦੀ ਹੋਈ ਮੇਰੇ ਵਾਲੇ ਚਾਚੇ ਨੂੰ ਵੀ ਲਈ, ਨਹੀਂ ਇਹਨਾਂ ਨੇ ਮੈਨੂੰ ਨਹੀਂ ਛੱਡਣਾ।
ਵੇ ਤੇਰੇ ਹੀ ਪਿੱਟਣੇ ਪਾਏ ਨੇ ਕੰਜਰਾ, ਤੇਰੇ ਪਿੱਟਣੇ ਪਾਏ। ਤੂੰ ਇਹੋ ਜਿਹੇ ਲੱਛਣ ਕਰਦਾ ਸੀ। ਮੈਂ ਲਿਆਉਣੀ ਆ ਬੰਦੇ ਚਾਰ ਇਕੱਠੇ ਕਰਕੇ। ਵੇ ਰਿੰਕੂ, ਵੇ ਵੇ ਕਿੱਥੇ ਮਰ ਗਿਆ ਤੂੰ ਢਹਿ ਜਾਣਿਆ।